ਬਿਲਕੁਲ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਇਸ ਵਕਤ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ। ਸੋ ਇੱਥੇ ਜਿਹੜਾ ਇਸ ਵਕਤ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ। ਸੋ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ। ਜਿਹੜੇ ਇੱਥੇ ਗਰਾਊਂਡ ਦੇ ਵਿੱਚ ਜਿਹੜੇ ਨੌਜਵਾਨ ਸੀਗੇ, ਉਹਨਾਂ ਦੀਆਂ ਜੇਬਾਂ ਫਰੋਲੀਆਂ ਜਾ ਰਹੀਆਂ ਨੇ, ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇਹ ਆਪਰੇਸ਼ਨ ਕਾਸੋ ਜਿਹੜਾ ਚਲਾਇਆ ਜਾ ਰਿਹਾ, ਕਿਉਂਕਿ ਬੀਤੇ ਦਿਨੀ ਮਰਾਦਪੁਰ ਦੇ ਵਿੱਚ ਹੋਈ ਮੌਤ ਤੋਂ ਬਾਅਦ ਕਿਤੇ ਨਾ ਕਿਤੇ ਨਸ਼ੇ ਦੀ ਓਵਰਡੋਜ਼ ਨੂੰ ਲੈ ਕੇ ਜੋ ਕੁਝ ਹੋਇਆ, ਉਸ ਤੋਂ ਬਾਅਦ ਕਈ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆਏ ਸੀਗੇ। ਪ੍ਰਸ਼ਾਸਨ ਨੂੰ ਵੀ ਸਵਾਲਾਂ ਦੇ ਘੇਰੇ 'ਚ ਲਿਆ ਗਿਆ ਸੀਗਾ। ਸੋ ਹੁਣ ਜਿਹੜਾ ਪ੍ਰਸ਼ਾਸਨ ਹੈ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹਲਚਲ ਦੇ ਵਿੱਚ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇੱਕ ਜਿਹੜਾ ਯੁੱਧ ਨਸ਼ਾ ਵਿਰੁੱਧ ਤਹਿਤ ਜਿਹੜਾ ਆਪਰੇਸ਼ਨ ਅੱਜ ਚਲਾਇਆ ਜਾ ਰਿਹਾ ਹੈ, ਹੁਣ ਮਰਾਦਪੁਰ ਦੇ ਵਿੱਚ ਵੀ ਇਹ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ। ਬੀਤੇ ਦਿਨ ਹੀ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀ ਸੀ ਕਿਸ ਤਰੀਕੇ ਨਾਲ ਪਿੰਡ ਵਾਸੀਆਂ ਵੱਲੋਂ ਆਰੋਪ ਲਗਾਏ ਗਏ ਸੀ ਕਿ ਕੁਝ ਲੋਕਾਂ ਦੇ ਉੱਪਰ ਕਿ ਇੱਥੇ ਨਸ਼ਾ ਜਿਹੜਾ ਧੜੱਲੇ ਨਾਲ ਵੇਚਿਆ ਜਾਂਦਾ। ਪਿੰਡ ਵਾਸੀਆਂ ਦੇ ਵੱਲੋਂ ਹੀ ਜਿਹੜਾ ਨਾਮ ਲੈ ਕੇ ਦੱਸਿਆ ਗਿਆ ਸੀਗਾ, ਕੁਝ ਲੋਕਾਂ ਦੇ ਨੇੜੇ ਤੇੜੇ ਜਿਹੜੇ ਅੱਡੇ ਵੀ ਦੱਸੇ ਗਏ ਸੀਗੇ ਜਿੱਥੇ ਨਸ਼ਾ ਤਸਕਰੀ ਦਾ ਵੱਡੇ ਪੱਧਰ ਤੇ ਜਿਹੜਾ ਕਾਰੋਬਾਰ ਚੱਲ ਰਿਹਾ। ਸੋ ਹੁਣ ਉਸ ਨੂੰ ਲੈ ਕੇ ਪੁਲਿਸ ਜਿਹੜੀ ਹੈ ਉਹ ਹਲਚਲ ਦੇ ਵਿੱਚ ਨਜ਼ਰ ਆ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਇਸ ਵਕਤ ਸਾਂਝੀਆਂ ਕਰ ਰਹੇ ਹਾਂ, ਜਿਹੜਾ ਯੁੱਧ ਨਸ਼ਾ ਵਿਰੁੱਧ ਤਹਿਤ ਇੱਕ ਆਪਰੇਸ਼ਨ ਚਲਾਇਆ ਜਾ ਰਿਹਾ। ਸੋ ਇਹ ਖੇਡ ਮੈਦਾਨ ਹੈ ਮੁਰਾਦਪੁਰ ਦਾ, ਜਿੱਥੇ ਕਿ ਅੱਜ ਨੌਜਵਾਨ ਖੇਡਦੇ ਸੀਗੇ। ਸੋ ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ। ਤੁਸੀਂ ਦੇਖ ਸਕਦੇ ਹੋ ਗਰਾਊਂਡ ਦੇ ਵਿੱਚ ਜਿਹੜੇ ਨੌਜਵਾਨ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਅੱਜ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ, ਕਿਤੇ ਨਾ ਕਿਤੇ ਸਖਤ ਹਦਾਇਤਾਂ ਨੇ ਪੰਜਾਬ ਦੇ ਡੀਜੀਪੀ ਦੀਆਂ ਕਿ ਲਗਾਤਾਰ ਜਿਹੜਾ ਇਸ ਤਰੀਕੇ ਨਾਲ ਇਹ ਆਪਰੇਸ਼ਨ ਚੱਲਦਾ ਰਹਿਣਾ ਚਾਹੀਦਾ ਹੈ। ਤੇ ਜਿਹੜਾ ਤਕਰੀਬਨ ਹੁਣ ਤੱਕ ਇੱਕ ਸੌ ਪੈਂਤੀ ਕਿਲੋ ਤੋਂ ਉੱਪਰ ਹੀਰੋਇਨ ਜਿਹੜੀ ਹੈ ਉਹ ਤਰਨਤਾਰਨ ਪੁਲਿਸ ਵੱਲੋਂ ਬਰਾਮਦ ਕਰ ਲਿੱਤੀ ਗਈ ਹੈ। ਇਸ ਯੁੱਧ ਨਸ਼ਾ ਵਿਰੁੱਧ ਤਹਿਤ ਤੇਰਾਂ ਕਰੋੜ ਤੋਂ ਉੱਪਰ ਦੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰ ਦਿੱਤੀ ਗਈ ਹੈ ਪੂਰੇ ਤਰਨਤਾਰਨ ਦੇ ਪ੍ਰਸ਼ਾਸਨ ਦੇ ਵਿੱਚ ਕਰ ਦਿੱਤੀ ਹੈ। ਸੋ ਇਹ ਚੈਕਿੰਗ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਬੁਲਟ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਪੂਰੀ ਤਰੀਕੇ ਨਾਲ ਜਾਣਕਾਰੀ ਜਿਹੜੀ ਲਿੱਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੋ ਬਿਲਕੁਲ ਇਸ ਵਕਤ ਜਿਹੜੀ ਚੈਕਿੰਗ ਚੱਲ ਰਹੀ ਹੈ, ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਮੁਰਾਦਪੁਰ ਦੇ ਵਿੱਚ, ਤਸਵੀਰਾਂ ਤੁਸੀਂ ਦੇਖ ਸਕਦੇ। ਬੀਤੇ ਦਿਨੀ ਤਰਨਤਾਰਨ ਦੇ ਵਿੱਚੋਂ ਨਸ਼ੇ ਦੀ ਓਵਰਡੋਜ਼ ਨੂੰ ਲੈ ਕੇ ਕਈ ਮਾਮਲੇ ਸਾਹਮਣੇ ਆਏ ਸੀ, ਜਿੱਥੇ ਕਿ ਕਈ ਨੌਜਵਾਨ ਇਸ ਨਸ਼ੇ ਦੀ ਓਵਰਡੋਜ਼ ਦੇ ਭੇਟ ਚੜ੍ਹ ਗਏ ਸੀਗੇ। ਮੁਰਾਦਪੁਰ ਦੇ ਵਿੱਚ ਵੀ ਬੀਤੇ ਦਿਨੀ ਦੋ ਤਿੰਨ ਮੌਤਾਂ ਸਾਹਮਣੇ ਆਈਆਂ ਸੀਗੀਆਂ। ਸੋ ਹੁਣ ਕਿਤੇ ਨਾ ਕਿਤੇ ਪੁਲਿਸ ਜਿਹੜੀ ਹਲਚਲ ਦੇ ਵਿੱਚ ਹੈ, ਇਸ ਵਕਤ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਮੁਰਾਦਪੁਰ ਦੇ ਵਿੱਚ। ਪੀਰ ਤੋਂ ਮਨ ਮੌਜੂਦ ਨੇ ਤਰਨਤਾਰਨ ਤੋਂ। ਅਸਰ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਚੈਕਿੰਗ ਕੀਤੀ ਗਈ ਹੈ। ਕੀ ਸਾਰਾ ਪ੍ਰੋਸੈਸ ਸੀਗਾ, ਅੱਜ ਕਿਸ ਤਰ੍ਹਾਂ ਆਪਰੇਸ਼ਨ ਚੱਲਿਆ ਗਿਆ?
ਇਹ ਜੀ ਵੱਖ-ਵੱਖ ਜਿਹੜੇ ਪਹਿਲੂ ਆ ਉਹਨਾਂ ਦੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਕੰਮ ਕਰਦੇ ਹੋਏ ਜਕਾਸ ਆਪਰੇਸ਼ਨ ਮੁਰਾਦਪੁਰੇ ਮੁਹੱਲੇ ਦੇ ਵਿੱਚ ਚਲਾਇਆ ਗਿਆ। ਜਿਹੜੇ ਵੀ ਕੋਈ ਨਸ਼ਾ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਕਾਨੂੰਨੀ, ਤੇ ਜਿਹੜਾ ਕੋਈ ਛੱਡਣਾ ਚਾਹੁੰਦਾ ਉਹਨੂੰ ਗਾਈਡ ਕੀਤਾ ਜਾ ਰਿਹਾ ਕਿ ਡਰੱਗ ਡੀ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਸੈਂਟਰ ਅਵੇਲੇਬਲ ਆ, ਜਿਨ੍ਹਾਂ ਦੇ ਵਿੱਚ ਕੰਮ ਕੀਤਾ ਜਾ ਸਕਦਾ, ਜਿੱਥੇ ਆਪਣਾ ਉਹ ਨਸ਼ਾ ਛਡਵਾ ਸਕਦੇ ਨੇ।
ਸਰ, ਇੱਕ ਚੌਂਹਠ ਦੀ ਪ੍ਰੋਵੀਜ਼ਨ ਦੀ ਉਹੀ ਗੱਲ ਹੋ ਰਹੀ ਹੈ ਜਿਹੜੀ ਚੱਲਦੀ ਪਈ ਹੈ, ਡੀਜੀਪੀ ਸਾਹਿਬ ਵੱਲੋਂ ਵੀ ਇੱਕ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਰੱਖੀ ਗਈ ਹੈ। ਹੁਣ ਤੱਕ ਕਿੰਨੇ ਕੁ ਲੋਕ ਨੇ ਜਿਹੜੇ ਸੁਧਰਨਾ ਚਾਹੁੰਦੇ ਨੇ ਜਾਂ ਜਿਨ੍ਹਾਂ ਕੋਲ ਘੱਟ ਗਿਣਤੀ 'ਚ ਬਰਾਮਦੀਆਂ ਹੋਈਆਂ, ਜਿਨ੍ਹਾਂ ਨੂੰ ਇਸ ਵਕਤ ਉੱਥੇ ਕਰਾਇਆ ਗਿਆ ਦਾਖਲ?
ਕਾਫੀ ਕਾ ਕਾਫੀ ਲੋਕ ਨੇ, ਮੋਰ ਦੈਨ ਤੀਹ ਪਰਸਨਸ ਨੇ ਜਿਹੜੇ ਉੱਥੇ ਥਰੂ ਦਾਖਲ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਪਰਚਿਆਂ ਦੇ ਵਿੱਚ ਜਿਹੜੇ ਬੰਦੇ ਦਾਖਲ ਕਰਾਏ ਗਏ ਨੇ। ਉਹਨਾਂ ਨੂੰ ਜਦੋਂ ਇਹ ਡੀ ਐਡਿਕਸ਼ਨ ਦਾ ਆਪਣਾ ਕੋਰਸ ਚੌਦਾਂ ਦਿਨ ਦਾ ਪੂਰਾ ਕਰ ਲੈਣਗੇ, ਉਹਨਾਂ ਨੂੰ ਉਸ ਪਰਚੇ ਦੇ ਵਿੱਚੋਂ ਡਿਸਚਾਰਜ ਕੀਤਾ ਜਾਏਗਾ, ਉਹਨਾਂ 'ਤੇ ਕੋਈ ਸਟਿਗਮਾ ਨਹੀਂ ਰਹੇਗਾ।
ਤੇ ਹੁਣ ਸਰ ਕੀ ਕੁਝ ਇੱਥੇ ਬਰਾਮਦੀ ਹੋਈ ਹੈ ਜਾਂ ਕਿੰਨੇ ਕੁ ਲੋਕ ਰਾਉਂਡ ਕੀਤੇ ਗਏ ਨੇ, ਪੁੱਛਗਿੱਛ ਕੀਤੀ ਗਈ ਹੈ ਕੀ ਇੱਥੇ
ਕੁਛ ਕੁਛ ਲੋਕ ਰਾਊਂਡ ਰਾਊਂਡ ਅਪ ਕੀਤੇ ਗਏ ਆ, ਜਿਨ੍ਹਾਂ ਦੀ ਪੁੱਛਗਿੱਛ ਜਾਰੀ ਹੈ। ਜੋ ਵੀ ਉਹਨਾਂ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ।
ਕੋਈ ਵੈਪਨ ਜਾਂ ਕੋਈ ਸਰ ਕੋਈ ਕੋਈ ਹੋਰ ਨਸ਼ਾ ਕੁਝ ਮਿਲਿਆ?
ਹਾਲੇ ਹਾਲੇ ਚੱਲ ਰਿਹਾ ਜੀ, ਚੱਲ ਰਿਹਾ। ਜੋ ਵੀ ਉਹਦੇ ਵਿੱਚ ਜੋ ਕਾਨੂੰਨੀ ਕਾਰਵਾਈ ਉਹ ਤੁਹਾਨੂੰ ਸ਼ਾਮ ਤੱਕ ਜੋ ਹੋਊਗੀ ਉਹ ਤੁਹਾਨੂੰ ਦੱਸ ਦਿੱਤੀ ਜਾਏਗੀ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਇਸ ਵਕਤ ਇੱਥੇ ਅ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਸੋ ਲਗਾਤਾਰ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਵੱਡੀ ਗਿਣਤੀ ਦੇ ਵਿੱਚ। ਸੋ ਅ, ਅੱਜ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਗਿਆ ਮੁਰਾਦਪੁਰ ਦੇ ਵਿੱਚ, ਕਿਉਂਕਿ ਬੀਤੇ ਦਿਨੀ ਵੀਡੀਓ ਵਾਇਰਲ ਹੋਈ ਸੀਗੀ ਜਿਸ ਦੇ ਵਿੱਚ ਸਾਫ਼ ਤੌਰ ਤੇ ਜਿਹੜਾ ਲੋਕਾਂ ਦਾ, ਪਿੰਡ ਵਾਸੀਆਂ ਦਾ ਗੁੱਸਾ ਜ਼ਾਹਿਰ ਸੀਗਾ, ਕਿਉਂਕਿ ਅ, ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀਗਾ ਕਿ ਇੱਥੇ ਜਿਹੜਾ ਨਸ਼ਾ ਉਹ ਵਿਕਦਾ ਹੈ ਪਿੰਡ ਦੇ ਵਿੱਚ ਤੇ ਕਈ ਲੋਕ ਨੇ ਜਿਹੜੇ ਇੱਥੇ ਨਸ਼ਾ ਵੇਚਦੇ ਨੇ। ਸੋ ਕਿਤੇ ਨਾ ਕਿਤੇ ਹੁਣ ਜਿਹੜੀ ਪੁਲਿਸ ਹੈ ਹਲਚਲ ਦੇ ਵਿੱਚ ਨਜ਼ਰ ਆ ਰਹੀ ਹੈ। ਅ, ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਸੋ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ, ਕੀ ਕੁਝ ਬਰਾਮਦੀਆਂ ਹੁੰਦੀਆਂ ਨੇ, ਹਜੇ ਚੱਲ ਰਿਹਾ ਆਪਰੇਸ਼ਨ, ਕੀ ਕੁਝ ਅਪਡੇਟ ਇਸ ਤੋਂ ਬਾਅਦ ਸਾਹਮਣੇ ਆਉਂਦੀ ਹੈ ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਹੈ ਕਿੰਨਾ ਕੁ ਸਫਲ ਸਾਹਮਣੇ ਆਉਂਦਾ ਹੈ, ਇਹ ਤੁਹਾਡੇ ਤੱਕ ਜ਼ਰੂਰ ਪੁੱਜਦਾ ਕਰਾਂਗੇ।